ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਣੇ ਡੇ ਉਣੰਜਾ ਹੈ ਗੁਰਦੁਆਰੇ ਜਾਣ ਲਈ, ਤੇ ਚਲੋ ਗੁਰਦੁਆਰੇ ਚੱਲੀਏ।
ਹਾਂਜੀ, ਤੇ ਅੱਜ ਆਪਣਾ ਉਣੰਜਾ ਕੰਪਲੀਟ ਹੋ ਜਾਣਾ, ਕੱਲ ਨੂੰ ਹੋ ਜਾਣੇ ਆਪਣੀ ਪੰਜਾਹ ਕੰਪਲੀਟ।
ਹਾਂ, ਤੇ ਜਦੋਂ ਆਪਣੇ ਸਕੂਲ ਡਾਂਸ ਹੋਣਾ ਨਾਲ ਦਾ ਅਬ ਮੇਰੀ ਕਲਾਸ ਦੇ ਪੀਜ਼ਾ ਪਾਰਟੀ ਮਿਲਣੀ
ਅੱਛਾ, ਓ
because ਉੱਤੇ ਬਾਕਸ ਤੇ ਜ਼ੀਰੋ ਡੋਨੇਸ਼ਨ।
ਤੁਹਾਡਾ ਭਲਾ ਹੋਏ।
ਨਾ ਤਾਂ ਮੈਂ ਹੁਣ ਜਿਹੜੇ ਫਰਸਟ ਫਰਸਟ ਦੇ ਡੋਨੇਟ ਕਰ।
ਅੱਛਾ,
ਹੁਣ ਤੇ ਮਿਕਸ ਅਪ ਹੋ ਗਈ। ਸੋਨੀ ਨੇ ਮੇਰੀ ਚੀਜ਼ਾਂ ਸਟਫ ਪਾਤਾ ਸੀ ਤੇ ਫਿਰ ਮੈਂ ਇੱਕ ਗਲਤ ਪੈਕੇਟ ਤੋੜ ਕੇ ਮੈਨੂੰ ਇੱਕ ਫੇਰ ਦਿੱਤਾ।
ਹੂੰ ਚਲੋ ਸਹੀ ਆ, ਕਰਿਆ ਤੂੰ ਵੀ ਆਪਣੀ ਮਨ ਦੀ ਮਰਜ਼ੀ। ਅੱਜ ਟੈਂਪਰੇਚਰ ਥੋੜਾ ਪਲੱਸ 'ਚ ਆ ਹਨਾ, ਸਨੋ ਹੌਲੀ ਹੌਲੀ ਥੋੜੀ ਮੈਲਟ ਹੋ ਜਾਣੀ ਆ ਅੱਜ ਕੱਲ੍ਹ, ਜਾਂ ਦੋ ਤਿੰਨ ਦਿਨ ਟੈਂਪਰੇਚਰ ਪਲੱਸ 'ਚ ਹੋਣਾ। ਮਾੜਾ ਗੱਡੀ ਦੇ ਨਾਲ ਬਾਹਰਲੇ ਪਾਸੇ ਨਾ ਲੱਗੀ। ਅੱਛਾ, ਆਪਣੇ ਲਿਬੜੀ ਆ, ਪੱਕਾ ਲਿਬੜਿਆ ਹੋਇਆ ਬਾਹਰੋਂ, ਮਿੱਟੀ ਲੱਗੀ ਆ। ਧਿਆਨ ਨਾਲ ਬੈਠੋ, ਫਿਰ ਚੱਲੀਏ। ਧਿਆਨ ਨਾਲ ਬੈਠੀ। ਹਾਂ, ਮਾਹੌਲ ਮੀਂਹ ਵਰਗਾ ਬਣਿਆ, ਪਰ ਮੀਂਹ ਵਾਲਾ ਕੋਈ ਰੌਲਾ ਨਹੀਂ ਗਾ। ਟੈਂਪਰੇਚਰ ਹੀ ਪਲੱਸ 'ਚ ਗਿਆ ਮਾੜਾ ਜਿਹਾ, ਸਨੋ ਪਿਘਲਣੀ ਸ਼ੁਰੂ ਹੋਈ ਆ। ਬੰਦਾ ਕਿੱਧਰ ਗਿਆ ਸਾਡਾ ਗੱਡੀ ਤੋਂ ਉਤਰ ਕੇ?
ਉਧਰ ਰੈਬਿਟ ਪੂਪ ਆ।
ਓਹੋ, ਤੁਹਾਡਾ ਭਲਾ ਹੋ ਜਾਏ।
ਹਾਂ ਹਾਂ ਹੈਂ, ਉਧਰ ਆ।
ਅੱਛਾ, ਉਹ ਕਿੱਥੇ ਕਰ ਗਿਆ? ਕਿੱਥੇ ਕਰ ਗਿਆ? ਅੱਛਾ,
ਅੱਜ ਆਪਣੇ ਡੇ ਉਣੰਜਾ ਕੰਪਲੀਟ ਹੋ ਗਏ।
ਡੇ ਉਣੰਜਾ, ਹਾਂ, ਕੱਲ ਨੂੰ ਆਪਣੀ ਪੰਜਾਹ ਵੱਜ ਜਾਣੀ ਆ।
ਇਹ ਡੇ ਸੱਤ, ਇਹ ਡੇ ਸੱਤ। ਹਾਂ, ਤੇ ਕੱਲ੍ਹ ਆਪਣੇ ਡਾਂਸ ਵੀ ਆ।
ਕੱਲ ਨੂੰ ਡਾਂਸ ਆ ਸਕੂਲੇ? ਅੱਛਾ, ਕਿੱਦਾਂ ਡਾਂਸ ਕਰਨਾ ਫਿਰ ਸਕੂਲੇ?
ਡਾਂਸ ਕਰਦਾ ਜੀ ਨਹੀਂ ਆਉਂਦਾ।
ਕਿੱਦਾਂ ਕਰਨਾ ਜੇ ਕੀਤਾ ਤਾਂ?
ਆ ਆ ਨਹੀਂ ਕਰਨਾ।
ਨਹੀਂ ਕਰਨਾ?
ਹਾਂ, ਨਹੀਂ ਕਰਨਾ।
ਹਾਂ, ਡੀਜੇ ਹੋਣਾ ਨਾਲੇ ਕੀ ਕੀ ਹੋਣਾ?
ਡੀਜੇ।
ਸੋਹਣੀ ਨੇ ਤਾਂ ਕਰ ਲੈਣਾ ਡਾਂਸ ਲੱਗਦਾ ਹੈ। ਏਦਾਂ ਵੀ ਹੱਥ ਜਿਹਾ ਮਾਰੀ ਗਿਆ ਤਾਂ ਡਾਂਸ ਹੀ ਲੱਗਣਾ ਹੈ ਕਿ ਨਹੀਂ?
ਹਾਂ।
ਇਹ ਬਸ ਏਦਾਂ ਹੀ ਇੰਨਾ ਕੀ ਡਾਂਸ ਕਰਨਾ ਹੁੰਦਾ। ਆਰੇ ਮਾੜੇ ਜਿਹਾ ਹੁਣ ਲੱਤਾਂ ਹੀ ਹਿਲਾਈ ਜਾਂਦੇ ਤਾਂ ਲੱਤਾਂ ਹੀ ਹਿਲਾਈ ਜਾਣੀਆਂ, ਬਾਹਾਂ ਮਾਰੀ ਜਾਣੀਆਂ ਹੈ। ਆ ਲੈ ਆ ਲੈ, ਬਸ ਇੰਨਾ ਕੀ ਕੰਮ ਕਰਨਾ, ਭੂਤ ਭੰਗੜਾ ਬਣ ਜਾਣਾ ਹੈ।
ਚਲੋ ਚਲੀਏ।
ਚਲੋ ਫਿਰ ਚਲੀਏ ਆਪਾਂ ਅੰਦਰ, ਸੁਖਨੀ ਨੂੰ ਵੀ ਕਰੀਏ ਰੈਡੀ। ਸੁਖਨੀ ਇਹ ਸਾਡੇ ਨਾਲ ਗਈ ਨਹੀਂ ਕਿਉਂਕਿ ਹੋ ਗਈ ਲੇਟ ਹਨਾ।
ਹਾਂ ਹਾਂ।
ਹੁਣ ਉਹਨੂੰ ਸਕੂਲ ਵਾਸਤੇ ਰੈਡੀ ਕਰਕੇ ਲੈ ਕੇ ਚੱਲੀਏ। ਚੰਗਾ ਜੀ, ਸਤਿ ਸ੍ਰੀ ਅਕਾਲ।